ਖਰੜ ਤੇ ਲਾਂਡਰਾ ਰੋਡ ਤੇ ਉਸ ਸਮੇਂ ਰਾਹਗੀਰਾਂ ਦੇ ਲਈ ਭਾਰੀ ਮੁਸ਼ਕਲ ਬਣ ਗਈ, ਜਦੋਂ ਉੱਥੇ ਦੇ ਸਥਾਨਕ ਲੋਕਾਂ ਦੇ ਵੱਲੋਂ ਸਾਰਾ ਹੀ ਰੋਡ ਬਲੌਕ ਕਰ ਦਿੱਤਾ ਗਿਆ। ਦੱਸ ਦਈਏ ਕਿ ਜਿਹੜਾ ਪੂਰਾ ਮਾਮਲਾ ਹੈ, ਸਥਾਨਕ ਲੋਕਾਂ ਦੇ ਵੱਲੋਂ ਜਾਮ ਲਾਉਣ ਦਾ ਮੇਨ ਕਾਰਨ ਇਹੀ ਦੱਸਿਆ ਜਾ ਰਿਹਾ ਕਿ ਇੱਥੇ ਬਿਜਲੀ ਤੇ ਪਾਣੀ ਦੀ ਜਿਹੜੀ ਕਿੱਲਤ ਹੈ ਸਾਨੂੰ ਆ ਰਹੀ ਹੈ। ਬਿਜਲੀ ਤੇ ਪਾਣੀ ਦੇ ਤੰਗੀ ਦੇ ਕਾਰਨ ਖਰੜ ਤੇ ਲਾਂਡਰਾ ਰੋਡ ਦੇ ਵਿਚਕਾਰ ਉਹਨਾਂ ਦੇ ਵੱਲੋਂ ਪੱਥਰ ਸੁੱਟ ਕੇ ਤੇ ਰੋਡ ਦੇ ਵਿਚਾਲੇ ਬੈਠ ਕੇ ਰੋਡ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਗਿਆ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਟ੍ਰੈਫਿਕ ਹੈ ਜਿਹੜੀ ਆਉਣ ਜਾਣ ਵਾਲੀ ਸਾਰੇ ਹੀ ਰੋਡ ਦੇ ਉੱਪਰ ਰੋਕ ਦਿੱਤੀ ਗਈ। ਪ੍ਰਸ਼ਾਸਨ ਨੇ ਆ ਕੇ ਉੱਥੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਜਿਹੜੀ ਪਾਣੀ ਤੇ ਬਿਜਲੀ ਦੀ ਦਿੱਕਤ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ, ਅਸੀਂ ਉਸ ਦਾ ਜਲਦੀ ਹੀ ਹੱਲ ਕਰਾਂਗੇ। ਤਾਂ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਨੇ ਉਹ ਜ਼ਰੂਰ ਜਲਦੀ ਤੋਂ ਜਲਦੀ ਹੱਲ ਹੋਣਗੀਆਂ। ਤਾਂ ਪ੍ਰਸ਼ਾਸਨ ਉਹਨਾਂ ਨੂੰ ਭਰੋਸਾ ਦਿਵਾਉਣ ਤੋਂ ਬਾਅਦ ਇਹ ਰੋਡ ਖੁਲਵਾ ਦਿੱਤਾ ਗਿਆ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਸਾਰੇ ਦੇ ਸਾਰੇ ਰੋਡ ਦੇ ਉੱਪਰ ਟ੍ਰੈਫਿਕ ਜਾਮ ਹੈ, ਬੁਰੀ ਤਰ੍ਹਾਂ ਲੋਕ ਫਸੇ ਹੋਏ ਨੇ। ਰੋਡ ਵੀ ਛੋਟਾ ਹੈ, ਜਗ੍ਹਾ ਬਹੁਤ ਘੱਟ ਹੈ। ਜੇਕਰ ਇਸ ਰੋਡ ਦੀ ਗੱਲ ਕੀਤੀ ਜਾਵੇ, ਖਰੜ ਤੋਂ ਲਾਂਡਰਾ ਜਾਣ ਵਾਲੇ ਲੋਕਾਂ ਨੂੰ ਇਹ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਪ੍ਰੋਟੈਸਟ ਦੇ ਕਰਕੇ। ਸਥਾਨਕ ਲੋਕਾਂ ਦੇ ਵੱਲੋਂ ਜਿਹੜਾ ਪ੍ਰੋਟੈਸਟ ਹੈ ਉਹ ਬਿਜਲੀ ਤੇ ਪਾਣੀ ਦੀ ਕਿੱਲਤ ਨੂੰ ਲੈ ਕੇ ਕੀਤਾ ਗਿਆ। ਤਾਂ ਪ੍ਰਸ਼ਾਸਨ ਦੇ ਵੱਲੋਂ ਭਰੋਸਾ ਦਿਵਾਉਣ ਮਗਰੋਂ ਰੋਡ ਨੂੰ ਖੋਲ੍ਹ ਦਿੱਤਾ ਗਿਆ।
ਬੀਬੀ, ਕੀ ਮਸਲਾ ਕੀ ਹੈ?
ਸਾਡੇ ਨਹੀਂ ਹੈ, ਬੱਚੇ ਸਾਡੇ ਵਿਚਾਰੇ ਪਰੇਸ਼ਾਨ ਹੋ ਰਹੇ ਹੈ, ਬਜ਼ੁਰਗ ਸਾਡੇ ਪਰੇਸ਼ਾਨ ਹੋ ਰਹੇ ਹੈ, ਤੇ ਸਾਡਾ ਕਸੂਰ ਕੀ ਹੈ?
ਕੀ ਗੱਲ ਕੀ ਹੈ?
ਲਾਈਟ ਨਹੀਂ ਔਰ ਪਾਣੀ ਨਹੀਂ ਹੈ।
78 घंटे हो गए सर, 78 घंटे।
ਕਿਹੜੇ ਏਰੀਏ 'ਚ?
ये अजीत की निकले गुरु कृपा नगर, रंधावा रोड पे पूरा ही लाइट नहीं है। और 78 घंटे हो गए पानी के बिना। पानी लाइट के बिना तो इंसान रह सकता है, पानी के बिना कैसे रहेगा?
ਕਿੰਨੇ ਦਿਨ ਹੋ ਗਏ?
4 ਦਿਨ ਹੋ ਗਏ, 4 ਦਿਨ।
ਕਿਹੜੀ ਕਲੋਨੀ?
ਅਜੀਤ ਇਨਕਲੇਵ ਰੰਧਾਵਾ ਰੋਡ ਤੇ ਨੀਅਰ ਜੋਤੀ ਸਰੂਪ ਕੰਨਿਆ ਆਸ਼ਰਮ ਨਗਰ। 4 ਦਿਨ ਹੋ ਗਏ ਬਾਈ ਜੀ, ਨਾ ਪਾਣੀ।
ਸਾਡੇ ਕੋਲ ਸਮਾਨ ਨਹੀਂ।
ਕਹਿੰਦੇ ਸਭ ਬਿਜਲੀ ਵਾਲੇ ਕਹਿੰਦੇ ਸਾਡੇ ਕੋਲ ਸਮਾਨ ਨਹੀਂ ਹੈ।
नहीं है।
ਠੀਕ ਹੈ, ਸਾਡੀ ਕੋਈ ਗੱਲ ਨਹੀਂ ਸੁਣਦਾ। ਅਸੀਂ ਤਾਂ ਸਾਨੂੰ ਸ਼ੌਂਕ ਹੈ ਸੜਕਾਂ ਧਰਨਾ ਲਾਉਣ ਦਾ? ਆ ਉਰੇ 47 ਡਿਗਰੀ ਟੈਂਪਰੇਚਰ ਤੇ ਅਸੀਂ ਨੰਗੇ ਆ ਐਪਰਨ 'ਚ ਫਿਰਦੇ ਆ। ਸਾਨੂੰ ਕੋਈ ਸ਼ੌਂਕ ਹੈ? ਉਲਟਾ ਸਾਨੂੰ ਪ੍ਰਸ਼ਾਸਨ ਧਮਕੀਆਂ ਦੇ ਰਿਹਾ ਪਰਚੇ ਦੀਆਂ। ਸਾਡਾ ਮਸਲਾ ਦਾ ਕੀ ਹੱਲ ਕਰਾਉਣਾ? ਅਸੀਂ ਬਾਈ ਜੀ 4 ਦਿਨ ਮਾਇਨੇ ਰੱਖਦੇ ਹਾਂ ਬਾਈ ਸਾਹਿਬ। ਮੇਰੀ 1.5 2 ਸਾਲ ਦੀ ਬੱਚੀ ਹੈ, ਮੇਰੀ 2 ਸਾਲ ਦੀ ਬੱਚੀ ਮਾਇਨੇ ਰੱਖਦੀ ਆ। ਨਾ ਬਿਜਲੀ, ਇਨਵੇਟਰ ਵੀ ਇੱਕ ਦਿਨ ਕੱਢਦਾ, ਉਹ ਵੀ 12 ਘੰਟੇ। ਕੋਈ ਹੱਲ ਨਹੀਂ ਸੁਣਦਾ ਸਾਡਾ, ਕੋਈ ਹੱਲ ਨਹੀਂ।
ਕਿਹੜਾ ਏਰੀਆ ਕਿਹੜਾ ਹੈ?
ਅਜੀਤ ਇਨਕਲੇਵ ਰੰਧਾਵਾ ਰੋਡ।
ਖਰੜ।
ਹਾਂਜੀ ਹਾਂ।
ਤੇ ਤੁਸੀਂ ਅੱਜ ਜਾਮ ਕਿਉਂ ਲਾਇਆ ਫਿਰ?
ਅਸੀਂ ਫਿਰ ਆਪਣੀ ਮੰਗਾਂ ਸਾਡੀ ਕੋਈ ਸੁਣਦਾ ਨਹੀਂ।
ਤੁਸੀਂ ਬਿਜਲੀ ਬੋਰਡ ਜਾਏ?
ਜਾਏ।
ਉਹ ਕੀ ਕਹਿੰਦੇ?
3 ਦਿਨ ਹੋ ਗਏ ਜਾਂਦਿਆਂ ਨੂੰ, 3 ਦਿਨ।
ਕੀ ਕਹਿੰਦੇ ਆ?
ਸਾਡੇ ਕੋਲ ਅੱਜ ਸਵੇਰੇ ਗਏ, ਉੱਥੇ ਸਾਨੂੰ ਇੱਕ ਲਾਈਨਮੈਨ ਮਿਲਿਆ। ਕਹਿੰਦਾ ਇੱਕ ਮਿੰਟ, ਕਹਿੰਦਾ ਲਾਈਨਮੈਨ ਕਹਿੰਦਾ ਸਾਡੇ ਕੋਲ ਸਮਾਨ ਨਹੀਂ ਹੈ। ਮੈਂ ਕਿਹਾ ਫਿਰ ਤੁਸੀਂ ਮੇਰੀ ਗੱਲ ਸੁਣੋ, ਉਹ ਐਸਡੀਓ ਕਾਹਦਾ ਜਿਹਦੇ ਆਪਣਾ ਅੰਦਰ ਲਾਈਨ ਸੋਲਵ ਹੋ ਰਿਹਾ, ਸ਼ਹਿਰ ਦਾ ਕੀ ਮਸਲਾ ਸੁਲਝਾਊਗਾ?
ਉਹ ਸ਼ਹਿਰ ਦਾ ਕੀ, ਜਦੋਂ ਕਹਿੰਦੇ ਸਾਡਾ ਅੰਦਰਲਾ ਗ੍ਰਿਡ ਖਰਾਬ ਹੋ ਗਿਆ, ਫਾਲਟ ਹੋ ਗਿਆ, 3 ਦਿਨ ਹੋ ਗਏ ਅੰਦਰਲਾ ਹੀ ਲੋਟ ਆ ਰਿਹਾ, 40 45 ਮਿੰਟ, 40 45 ਦਿਨ।
ਆਪਣੇ ਐਮਐਲਏ ਇੱਥੇ ਉਹਨਾਂ ਨੂੰ ਮਿਲੇ?
ਨਹੀਂ ਜੀ, ਅਸੀਂ ਕਿਸੇ ਨੂੰ ਨਹੀਂ ਮਿਲੇ। ਅਸੀਂ ਸਿਰ ਸਾਡਾ
ਸਰ, ਕਿੰਨੀ ਵਾਰ ਬਿਜਲੀ ਬੋਰਡ ਤੇ ਗੱਲ ਕਰ ਲਈ ਅਸੀਂ। ਮੈਂ ਇਸ ਮਹੱਲੇ ਦਾ ਰਾਸ਼ਟਰੀ ਪ੍ਰਧਾਨ ਹੈਗਾ, ਠੀਕ ਹੈ ਜੀ, ਅਜੀਤ ਅਨਕਲੇਵ ਦਾ ਜੀ। ਨਾਮ ਮੇਰਾ ਅਜੀਤ ਸਿੰਘ ਹੈ ਜੀ। ਅਸੀਂ ਬੜੇ 3 ਦਿਨ ਤੋਂ ਪਰੇਸ਼ਾਨੀ ਕੱਟ ਰਹੇ ਹਾਂ, ਸਾਡਾ ਕੋਈ ਹੀਲਾ ਨਹੀਂ ਹੋ ਰਿਹਾ।
ਜਾ ਰਹੇ ਆਪਾਂ ਜੇਈ ਸਾਹਿਬ ਨੂੰ ਵੀ ਮਿਲੇ, ਐਸਡੀਓ ਸਾਹਿਬ ਨੂੰ ਵੀ ਮਿਲੇ, ਐਕਸੀਅਨ ਸਾਹਿਬ ਨੂੰ ਵੀ ਮਿਲੇ ਤੇ ਐਮਡੀ ਸਾਹਿਬ ਨੂੰ ਵੀ ਮਿਲੇ ਪੀਐਸਪੀਸੀਐਲ। ਉਹਨਾਂ ਨੂੰ ਮੇਲ ਪਾਈ ਹੋਈ, ਅਫੀਸ਼ੀਅਲ ਅਖਬਾਰ 'ਚ ਵੀ ਕਢਵਾਇਆ ਹੋਇਆ ਉਹਨਾਂ ਨੂੰ। ਅਫੀਸ਼ੀਅਲ ਮੇਲ ਮੇਰੇ ਕੋਲ ਪਈ ਹੋਈ ਹੈ ਕਿ ਸਾਨੂੰ ਇੰਨੀ ਪ੍ਰੋਬਲਮ ਹੈ, ਸਾਡੇ ਵੋਲਟੇਜ ਵੀ 145 ਵੋਲਟ ਚੱਲ ਜਾਂਦੀ ਹੈ 220 ਦੇ ਅਗੇਂਸਟ। ਇਹ ਸਾਰੀ ਕਮਿਊਨੀਕੇਸ਼ਨ ਉਹਨਾਂ ਕੋਲ ਹੈਗੀ ਹੈ, ਪਰ ਇਹ ਟਸ ਤੋਂ ਮਸ ਨਹੀਂ ਹੋ ਰਹੇ। ਇਹ ਆਮ ਆਦਮੀ ਦੇ ਨਾਮ ਤੇ ਬਣੀ ਹੋਈ ਖਾਸ ਆਦਮੀ ਸਰਕਾਰ, ਇਹ ਖਾਸ ਆਦਮੀ ਸਰਕਾਰ ਕੁਝ ਨਹੀਂ ਕਰ ਰਹੀ।
ਫਿਰ ਤੁਹਾਡਾ ਹੁਣ ਵੀ ਹੱਲ ਨਹੀਂ ਹੁੰਦਾ ਤਾਂ ਕੀ ਕੀਤਾ ਜਾਏਗਾ?
ਜੇ ਸਾਡਾ ਹੁਣ ਵੀ ਹੱਲ, ਸਾਨੂੰ ਪ੍ਰਸ਼ਾਸਨ ਨੇ ਸਿਰਫ 10 ਮਿੰਟ ਦਾ ਸਮਾਂ ਦਿਆ, 10 ਤੋਂ ਅਸੀਂ 11 ਨਹੀਂ ਹੋਣ ਦੇਣੇ। 11ਵੇਂ ਮਿੰਟ ਬਾਅਦ ਅਸੀਂ ਦੁਬਾਰਾ ਫੇਰ ਰੋਡ ਜਾਮ ਕਰਨਾ।
ਲੋਕ ਵੀ ਤਾਂ ਗਰਮੀ 'ਚ ਪਰੇਸ਼ਾਨ ਹੋ ਰਹੇ, ਲੱਗਦਾ ਨਹੀਂ?
ਅਸੀਂ ਨਹੀਂ ਹੋ ਰਹੇ ਜਨਾਬ, ਅਸੀਂ ਵੀ ਤਾਂ ਹੋ ਰਹੇ ਹਾਂ, 3 ਦਿਨ ਤੋਂ ਅਸੀਂ ਪਰੇਸ਼ਾਨ ਹੋ ਰਹੇ ਹਾਂ। ਨਹੀਂ, ਸਾਨੂੰ ਸ਼ੌਂਕ ਹੈ 47 ਡਿਗਰੀ ਟੈਂਪਰੇਚਰ ਤੇ ਅਸੀਂ ਬੈਠੇ ਹਾਂ ਪੁੰਜੇ ਬੈਠਾਂਗੇ ਪੁੰਜੇ, ਸਾਨੂੰ ਕੋਈ ਸ਼ੌਂਕ ਨਹੀਂ। ਸਾਡਾ ਮਸਲਾ ਹੱਲ ਹੋ ਜਾਵੇ, ਸਾਡਾ ਪੱਕਾ ਹੱਲ ਕੀਤਾ ਜਾਵੇ। ਸਾਨੂੰ ਕੋਈ ਕਿਸੇ ਨਾਲ ਕੋਈ ਸਾਡੀ ਮਨਸ਼ਾ ਨਹੀਂ, ਬੈਡ ਇੰਟੈਂਸ਼ਨ।
ਨਹੀਂ, ਕਹਿੰਦੇ ਕੀ ਬਿਜਲੀ ਡਿਪਾਰਟਮੈਂਟ ਵਾਲੇ ਵੀ ਬੰਦ ਕਿਉਂ ਹੈ?
ਬਿਜਲੀ ਡਿਪਾਰਟਮੈਂਟ ਵਾਲੇ ਐ ਕਹਿੰਦੇ ਆ, ਅਸੀਂ ਸਵੇਰੇ ਗਏ ਉਹਨਾਂ ਕੋਲ, ਉਹਨਾਂ ਦਾ ਇੱਕ ਲਾਈਨਮੈਨ ਕਹਿੰਦਾ ਵੀ ਸਾਡੇ ਕੋਲ ਸਮਾਨ ਨਹੀਂ ਹੈ। ਅਸੀਂ ਦੁਬਾਰਾ ਐਸਡੀਓ ਸਾਹਿਬ ਦਾ ਪੱਖ ਸੁਣਿਆ, ਐਸਡੀਓ ਸਾਹਿਬ ਕਹਿੰਦੇ ਸਾਰਾ ਸਮਾਨ ਹੈ। ਹੁਣ ਜਦ ਇਹਨਾਂ ਦੀ ਮਹਿਕਮੇ ਲਾਈਨਮੈਨ ਸ਼ਮਸ਼ੇਰ, ਮੈਨੂੰ ਲਾਈਨਮੈਨ ਸ਼ਾਇਦ ਸ਼ਮਸ਼ੇਰ ਸੀਗਾ, ਠੀਕ ਹੈ।
ਕੌਣ ਹੈ ਲਾਈਨਮੈਨ ਜਿਹੜਾ ਕਹਿੰਦਾ?
ਗੱਲ ਇਹ ਹੈ ਵੀ ਹੁਣ ਇਹ ਮਹਿਕਮੇ ਦਾ ਆਪਸ 'ਚ ਨਹੀਂ ਕੋਈ ਹਿਸਾਬ ਕਿਤਾਬ ਬਣ ਰਿਹਾ। ਹੁਣ ਸਾਨੂੰ ਆਏ ਆ, ਸਾਡੀ ਜੇ ਲਾਈਟ ਆਂਦੀ ਵੀ ਹੈ, ਹੁਣ ਮੈਂ ਕਹਿੰਦਾ ਲਾਈਟ ਆਈ, ਚੈੱਕ ਕਰ ਲਓ।
ਕਿਹੜੀ ਕਿਹੜੀ ਕਲੋਨੀ ਦੀ ਹੈ?
ਅਜੀਤ ਇਨਕਲੇਵ, ਅਜੀਤ ਇਨਕਲੇਵ, ਰੰਧਾਵਾ ਰੋਡ।
ਇੱਕੋ ਰੋਡ, ਇੱਕੋ ਕਲੋਨੀ ਦੀ ਹੈ?
ਕਿ ਚਾਹੂ।
ਤੁਹਾਨੂੰ ਪਤਾ ਤਾਂ ਹੈ, ਤੁਹਾਨੂੰ ਭੇਜੂਗਾ।
ਅੱਛਾ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਸਤਿੰਦਰ ਸਿੰਘ, ਐਸਡੀਓ।
ਤੇ ਇਹ ਜਿਹੜਾ ਮਸਲਾ ਅੱਜ ਧਰਨੇ ਅਜੀਤ ਇਨਕਲੇਵ ਦੇ ਲੋਕਾਂ ਨੇ ਲਗਾਇਆ, ਤੇ ਤੁਸੀਂ ਕੀ ਹੱਲ ਕੱਢਿਆ ਜੀ?
ਇਹਦਾ ਆਪਾਂ ਹੱਲ ਕੱਢਿਆ ਜੀ। ਪਹਿਲੇ ਸਾਡੇ ਪ੍ਰੋਬਲਮ ਆ ਗਈ ਸੀ ਗ੍ਰਿਡ ਦੇ ਉੱਪਰ। ਗ੍ਰਿਡ ਤੇ ਇੱਕ ਅੱਗ ਲੱਗ ਗਈ ਸੀ ਕੱਲ ਰਾਤ 2 ਵਜੇ, ਪਰਸੋਂ ਰਾਤ ਵੀ ਹੋਇਆ ਸੀ, ਇਸ ਕਰਕੇ ਪ੍ਰੋਬਲਮ ਆਈ ਹੈ ਬਿਜਲੀ ਦੀ। ਉਹ ਆਪਾਂ ਸੌਰਟ ਆਊਟ ਕਰਤੀ ਹੈ। ਹੁਣ ਇਸ ਵੇਲੇ ਨਾਰਮਲ ਬਿਜਲੀ ਚੱਲ ਰਹੀ ਹੈ। ਬਾਕੀ ਜੇ ਅਜੀਤ ਐਨਕਲੇਵ 'ਚ ਲੋਕਾਂ ਦੀ ਵੋਲਟੇਜ ਸਮੱਸਿਆ ਹੈਗੀ ਹੈ, ਲੋਕਾਂ ਦੇ ਲੋਡ ਵੱਧ ਗਿਆ ਬਹੁਤ ਜ਼ਿਆਦਾ। ਲੋਡ ਚੈੱਕ ਕਰਕੇ ਆਪਾਂ ਨਵਾਂ ਟਰਾਂਸਫਾਰਮਰ ਰੱਖ ਦਾਂਗੇ।
ਤੇ ਇਹਨਾਂ ਨੇ ਤੁਹਾਨੂੰ ਸਾਈਨ ਕਰਵਾਏ ਹੈ ਲੈਟਰ ਤੇ?
ਉਹ ਹੀ ਲਿਖਿਆ ਕਿ ਸਾਡਾ ਟਰਾਂਸਫਾਰਮਰ ਨਵਾਂ ਰੱਖਿਆ ਜਾਵੇ, ਇਹ ਸਾਈਨ ਕਰਾਇਆ, ਉਹ ਚੈੱਕ ਕਰਕੇ
ਤੇ ਨਹੀਂ, ਵੈਸੇ ਇਹ 3 ਦਿਨ ਤੋਂ ਕਿਉਂ ਆਈ ਹੈ?
3 ਦਿਨ 'ਚ ਆਪਣੇ ਗ੍ਰਿਡ ਵਿੱਚ ਪ੍ਰੋਬਲਮ ਆ ਰਹੀ ਹੈ। ਜਿਹੜਾ ਗ੍ਰਿਡ ਹੈ ਨਾ, ਉੱਥੇ ਆਪਾਂ ਇੱਕ ਨਵਾਂ ਟਰਾਂਸਫਾਰਮਰ ਰੱਖਿਆ, ਉਹ ਚਾਲੂ ਕੀਤਾ, ਉਹਦੇ ਨਾਲ ਕੋਈ ਬ੍ਰੇਕਰ ਸੀ, ਉਹਨੂੰ ਅੱਗ ਲੱਗ ਗਈ ਜੋ ਲੋਡ ਰਾਤ 2 ਵਜੇ, ਰਾਤ 2 ਵਜੇ ਦੇ ਲੱਗੇ ਹੋਏ ਆ, ਇਸ ਕਰਕੇ ਸਾਰੇ ਫੀਡਰ ਬੰਦ ਸੀ ਉਸ ਤੋਂ ਬਾਅਦ ਹੁਣ ਅਸੀਂ ਨਾਰਮਲ ਕੀਤਾ। ਇਸ ਵੇਲੇ ਏਰੀਆ ਸਾਰਾ ਚੱਲ ਰਿਹਾ, ਇਸ ਵੇਲੇ ਕੋਈ ਪ੍ਰੋਬਲਮ ਨਹੀਂ ਹੈਗੀ, ਲਾਈਟ ਇਹਨਾਂ ਦੀ ਚੱਲਦੀ ਪਈ ਹੈ। ਇਹਨਾਂ ਦਾ ਮਸਲਾ ਇਹ ਹੈ ਕਿ ਸਾਡੇ ਕੋਈ ਟਰਾਂਸਫਾਰਮਰ ਨਵਾਂ ਰੱਖੋ ਐਜ਼ ਪਰ ਲੋਡ। ਹੁਣ ਅਸੀਂ ਲੋਡ ਚੈੱਕ ਕਰਕੇ ਨਾ ਟਰਾਂਸਫਾਰਮਰ ਨਵਾਂ ਰੱਖਾਂਗੇ।
Thank you sir.
Okay ਜੀ।